ਗੱਲ ਕਰਨਾ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਹ ਤਾਂ ਸੋ ਚਾਰ ਦਿਨ ਤੁਹਾਡੀਆਂ ਵੋਟਾਂ ਵੋਟਾਂ ਮੁੱਛਣ ਦੀ ਖਾਤਰ ਤੁਹਾਡੇ ਘਰਾਂ ਚ ਆਉਣਗੇ ਜਦੋਂ, ਬਸ ਉਹਨਾਂ ਨੂੰ ਉਦੋਂ ਉਦੋਂ ਲੋੜ ਹੁੰਦੀ ਆ। ਬਾਕੀ ਸਮੇਂ ਦਾ ਇਹ ਇਹ ਜਿਹੜਾ ਕਾਰਪੋਰੇਟ ਦਾ ਪੱਖ ਪੂਰਦੇ ਆ। ਜਿਹੜੀਆਂ
ਪਰ ਫਿਰ ਵੀ ਸਰਕਾਰਾਂ ਜਿਹੜੀਆਂ ਨੇ ਜਾਣ ਕੇ ਮੰਗਾਂ ਪੂਰੀਆਂ ਕਰਨਾ ਨਹੀਂ ਚਾਹੁੰਦੀਆਂ ਕਿ ਮੰਗਾਂ ਹੀ ਤੁਹਾਡੀਆਂ ਇੰਨੀਆਂ ਵੱਡੀਆਂ ਨੇ ਵੀ ਕਰ ਹੀ ਨਹੀਂ ਸਕਦੀਆਂ।
ਇਸ ਕਿੱਤੇ ਨੂੰ ਉਤਸ਼ਾਹਤ ਹੀ ਨਹੀਂ ਕਰ ਰਹੀਆਂ, ਖੇਤੀ ਕਰਨ ਵਾਲਿਆਂ ਨੂੰ ਤੇ ਮਜ਼ਦੂਰਾਂ ਦੀ ਤਾਂ ਇਹ ਗੱਲ ਹੀ ਨਹੀਂ ਕਰਦੀਆਂ। ਇਹਨਾਂ ਨੇ ਕਦੇ ਪਾਲਿਸੀ ਨਹੀਂ ਲਿਆਂਦੀ ਇਹ ਕਿੱਤੇ ਨੂੰ ਦਲਦਲ ਚੋਂ ਕਿਵੇਂ ਕੱਢਿਆ ਜਾਵੇ, ਮਜ਼ਦੂਰਾਂ ਨੂੰ ਰੋਟੀ ਕਿਵੇਂ ਦਿੱਤੀ ਜਾਵੇ।
ਕਈ ਲੋਕ ਇਹ ਕਹਿ ਰਹੇ ਨੇ ਕਿ ਸਰਕਾਰ ਨਾਲ ਮਿਲ ਮਿਲਾ ਕੇ ਚੱਲ ਰਹੇ ਨੇ ਤਾਂ ਮਨਜ਼ੂਰੀ ਦਿੱਤੀ।
ਦੇਖੋ, ਇਹ ਤਾਂ ਸਰਕਾਰ ਜਾਣਦੀ ਆ ਵੀ ਸਾਨੂੰ ਮਨਜ਼ੂਰੀ ਕਿਉਂ ਦਿੱਤੀ ਆ, ਤੁਸੀਂ ਉਹਨਾਂ ਨੂੰ ਕਿਉਂ ਰੋਕਿਆ। ਅਸੀਂ ਤਾਂ ਸਗੋਂ ਉਹਨਾਂ ਨੂੰ ਰੋਕਣ ਦੀ ਨਿਖੇਧੀ ਕਰਦੇ ਹਾਂ ਤੁਹਾਡੇ ਜਰੀਏ।
ਮਿੱਤਰ ਪਿਆਰਿਓ, ਅੱਜ ਸਾਰੇ ਭਰਮ ਭੁਲੇਖੇ ਕੱਢਣ ਦੇ ਲਈ ਤੇ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਜਿਹੜੇ ਇਹ ਕਹਿੰਦੇ ਸੀ ਕਿ ਹੁਣ ਨਹੀਂ ਦਿੱਲੀ ਜਾ ਸਕਦੇ, ਹੁਣ ਨਹੀਂ ਦਿੱਲੀ ਵੜਨ ਦੇਣਾ, ਇਹ ਇਕੱਠ ਰਾਮ ਲੀਲਾ ਗਰਾਊਂਡ 'ਚ ਆਣ ਡਟਿਆ। ਔਰ ਸਾਡੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਉਗਰਾਹਾਂ ਜੀ। ਉਗਰਾਹਾਂ ਸਾਹਿਬ, ਪਹਿਲਾਂ ਜਿਹੜੇ ਚੱਲੇ ਸੀ ਉਹਨਾਂ ਜਥੇਬੰਦੀਆਂ ਨੂੰ ਖਨੌਰੀ ਤੇ ਸ਼ੰਭੂ ਤੇ ਰੋਕਿਆ ਹੋਇਆ, ਤੁਸੀਂ ਆਣ ਡਟੇ ਹੋ ਦਿੱਲੀ ਇੰਨਾ ਦਹ ਹਜ਼ਾਰਾਂ ਦਾ ਇਕੱਠ ਲੈ ਕੇ, ਇਹ ਕਿਵੇਂ ਸੰਭਵ ਹੋਇਆ?
ਦੇਖੋ, ਉਹ ਮੋਰਚਾ ਲਾਉਣ ਵਾਸਤੇ ਆਏ ਸੀਗੇ ਟਰੈਕਟਰ ਟਰਾਲੀਆਂ ਲੈ ਕੇ। ਇਹ ਜਿਹੜੀ ਸਰਕਾਰ ਹੈ ਇਹ ਟਰੈਕਟਰ ਟਰਾਲੀਆਂ ਤੋਂ ਡਰਦੀ ਬਹੁਤ ਹੈ, ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਟਰੈਕਟਰ ਟਰਾਲੀਆਂ ਦਾ ਮੋਰਚਾ ਲੱਗਿਆ। ਜੇ ਮੋਰਚਾ ਲੱਗ ਜਾਂਦਾ, ਕਿਉਂਕਿ ਮੰਗਾਂ ਦੇ ਉੱਤੇ ਮੋਰਚਾ ਲੱਗ ਜਾਂਦਾ ਜੇ ਦਿੱਲੀ ਦੇ ਵਿੱਚ, ਫਿਰ ਸਰਕਾਰ ਦਾ ਰਹਿੰਦਾ ਕੱਖ ਨਹੀਂ। ਇਸ ਕਰਕੇ ਸਰਕਾਰ ਇਸ ਗੱਲ ਤੇ ਆਈ ਹੈ ਵੀ ਇਹਨਾਂ ਨੂੰ ਦਿੱਲੀ ਨਹੀਂ ਆਉਣ ਦੇਣਾ। ਵੱਡਾ ਨੁਕਸਾਨ ਵੀ ਕੀਤਾ ਉਹਨਾਂ ਸਾਥੀਆਂ ਦਾ, ਇਹਨਾਂ ਮੰਗਾਂ ਤੇ ਕੀਤਾ ਨਾ, ਉਹਨਾਂ ਦੇ ਬੰਦੇ ਬੰਦੇ ਵੀ ਜ਼ਖਮੀ ਕੀਤੇ ਆ, ਇੱਕ ਬੰਦਾ ਸ਼ਹੀਦ ਵੀ ਕੀਤਾ ਉਹਨਾਂ ਦੇ, ਮਤਲਬ ਅਸੀਂ ਕਹਿੰਦੇ ਵੀ ਜਮਹੂਰੀਅਤ ਦਾ ਕਤਲ ਵੀ ਕੀਤਾ, ਅਸੀਂ ਉਹਦੀ ਬਹੁਤ ਨਿਖੇਧੀ ਵੀ ਕਰਦੇ ਪਰ ਜਿਹੜਾ ਆਹ ਮੋਰਚਾ ਹੈ, ਇਹਨਾਂ ਨੇ ਕਿਹਾ ਸੀ ਵੀ ਤੁਸੀਂ ਭਾਈ ਟਰੈਕਟਰ ਟਰਾਲੀਆਂ ਨਾ ਲੈ ਕੇ ਜਾਓ।
ਜੀ।
ਫਿਰ ਅਸੀਂ ਇਹ ਸਾਡਾ ਸੰਯੁਕਤ ਮੋਰਚੇ ਦਾ ਪਹਿਲਾਂ ਤੋਂ ਲਿਖਿਆ ਹੋਇਆ ਪ੍ਰੋਗਰਾਮ ਹੈ ਵੀ ਭਾਈ ਜੇ ਦਿੱਲੀ ਦੇ ਵਿੱਚ ਮਹਾ ਰੈਲੀ ਕਰਨੀ ਹੈ, ਇੱਥੇ ਤਾਂ ਟਰੈਕਟਰ ਇੱਕ ਦਿਨ ਦੀ ਕਰਨੀ ਹੈ, ਫਿਰ ਇੱਕ ਦਿਨ ਦੀ ਰੈਲੀ ਦੇ ਵਿੱਚ ਤਾਂ ਟਰੈਕਟਰ ਟਰਾਲੀਆਂ ਦਾ ਸਵਾਲ ਹੀ ਨਹੀਂ, ਜਾਂ ਤਾਂ ਰੇਲਾਂ ਰਾਹੀਂ ਆਉਣਾ ਪਊ ਜਾਂ ਬੱਸਾਂ ਰਾਹੀਂ ਆਉਣਾ ਪਊ। ਫਿਰ ਇਹਨਾਂ ਨੂੰ ਤੁਹਾਨੂੰ ਇਹ ਵੀ ਪਤਾ ਲੱਗ ਗਿਆ ਵੀ ਫਿਰ ਫਿਰ ਕੀ ਸਰਕਾਰ ਨੇ ਅਹਿਮਤ ਰੱਖਿਆ ਵੀ ਦਿੱਲੀ ਦੇ ਵਿੱਚ ਰੈਲੀ ਨਹੀਂ ਹੋਣ ਦੇਣੀ, ਕਿਉਂਕਿ ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਆਪਾਂ ਰੋਕੇ ਸੀ, ਇਹਨਾਂ ਨੇ ਅੰਦਰ ਨਹੀਂ ਸੀ ਆਉਣ ਦਿੱਤੇ। ਇਸ ਕਰਕੇ ਅਸੀਂ ਇਹ ਇੱਕ ਦਿਨ ਦਾ ਪ੍ਰੋਗਰਾਮ ਲਿਖਿਆ। ਇਹਨਾਂ ਨੇ ਸਾਨੂੰ ਮੰਗਿਆ ਹੈ ਵੀ ਤੁਸੀਂ ਐਪਲੀਕੇਸ਼ਨ ਦਿਓ, ਅਰਜ਼ੀ ਅਰਜ਼ੀ ਦਿਓ, ਆਪਾਂ ਨੇ ਪ੍ਰੋਸੈਸ ਪੂਰਾ ਕੀਤਾ। ਇਸ ਕਰਕੇ ਇਹਨਾਂ ਨੂੰ ਇਹ ਹੈ ਵੀ ਜੇ ਅਸੀਂ ਕਿਹਾ ਵੀ ਤੁਸੀਂ ਨਹੀਂ ਕਰਨ ਦੇਵੋਗੇ ਰੈਲੀ, ਫਿਰ ਜਿੱਥੇ ਰੋਕੋਗੇ ਵੱਡੇ ਮੋਰਚੇ ਲਾਵਾਂਗੇ ਅਸੀਂ, ਫਿਰ ਵੱਡੇ ਮੋਰਚੇ ਲਾਓਗੇ, ਫਿਰ ਦੇਖ ਲਓ ਵੀ ਹਾਲਤ ਕੀ ਬਣਨੀ ਹੈ ਤੁਹਾਡੀ। ਦੋ ਹਜ਼ਾਰ ਚੌਵੀ ਆ ਗਿਆ, ਸ਼ਾਇਦ ਸਰਕਾਰ ਨੂੰ ਇਸ ਕਰਕੇ ਇਹ ਜਗ੍ਹਾ ਦੇਣੀ ਪਈ।
ਵੱਡਾ ਇਕੱਠ ਲੈ ਕੇ ਆਏ ਹੋ, ਕਿੰਨੀ ਕੁ ਤਿਆਰੀ ਕੀਤੀ ਹੈ ਤੇ ਕਿੰਨਾ ਕੁ ਇਕੱਠ, ਜੇ ਸਿਰਫ ਤੁਹਾਡੀ ਜਥੇਬੰਦੀ ਦਾ ਗੱਲ ਕਰੀਏ ਤਾਂ ਕਿੰਨਾ ਕੁ ਵਹੀਕਲ ਤੁਹਾਡਾ ਆਇਆ?
ਆ ਮੈਨੂੰ ਲੱਗਦਾ ਵੀ ਸਾਡੀਆਂ ਚਾਰ ਸੌ ਬੱਸਾਂ ਨੇ ਪੰਜਾਹ ਛੋਟੇ ਵਹੀਕਲ ਆ, ਸਾਢੇ ਚਾਰ ਸੌ ਵਹੀਕਲ ਆ ਸਾਡਾ।
ਜੀ,
ਤੇ ਇਹ ਤਿਆਰੀ ਸਿਰਫ ਤਿੰਨ ਘੰਟਿਆਂ ਦੀ ਤਿੰਨ ਘੰਟਿਆਂ 'ਚ ਅਸੀਂ ਇਹ ਤਿਆਰੀ ਕੀਤੀ ਹੈ।
ਜੀ, ਅੱਛਾ।
ਤਿੰਨ ਘੰਟਿਆਂ ਦੀ ਸਾਡੀ ਮੀਟਿੰਗ ਹੋਈ ਆ, ਉਹ ਮੀਟਿੰਗ ਦੇ ਵਿੱਚ ਕਿਹਾ ਵੀ ਆਹ ਸਵਾਲ ਹੈ ਭਾਈ, ਦੱਸੋ ਹੁਣ ਸਰਕਾਰ ਜਾਣ ਵਾਲੀ ਹੈ। ਦਿੱਲੀ ਦੇ ਪਹਿਲਾਂ ਦੋ ਜਥੇ ਫੋਰਮਾਂ ਨੂੰ ਰੋਕ ਰੱਖਿਆ ਇਹਨਾਂ ਨੇ, ਜਾਣ ਨਹੀਂ ਦਿੱਤਾ। ਆਪਾਂ ਨੇ ਦਿੱਲੀ ਦੇ ਵਿੱਚ ਜੇ ਮਾਨਤਾ ਨਹੀਂ ਮਿਲਦੀ ਤਾਂ ਕਿਤੇ ਰੋਕਦੇ ਨੇ, ਆਪਾਂ ਨੇ ਸਰਹੱਦਾਂ ਤੇ ਰੋਕ ਕੇ ਮੋਰਚੇ ਲਾਉਣੇ ਆ।
ਫਿਰ ਇਹ ਮੋਰਚੇ ਫਿਰ ਐ ਨਹੀਂ ਚੱਲਣੇ ਵੀ ਇਹ ਥੋੜੇ ਬੰਦਿਆਂ ਨਾਲ ਚੱਲਣੇ ਆ। ਜੇ ਸਰਕਾਰ ਥਾਂ ਦਿੰਦੀ ਹੈ ਤਾਂ ਥਾਂ ਵੀ ਰਾਮਲੀਲਾ ਗਰਾਊਂਡ ਦੇ ਵਿੱਚ ਇਹ ਇਕੱਠ ਸੀਮਿਤ ਜਾਂ ਨਾ ਰਹਿ ਜੇ, ਇਹ ਵੱਡਾ ਕਰਨਾ। ਅਸੀਂ ਇਹ ਸੋਚ ਕੇ ਆਏ ਹਾਂ, ਕਹਿ ਕੇ ਆਏ ਹਾਂ। ਮੈਨੂੰ ਲੱਗਦਾ ਵੀ ਸਾਡੀਆਂ ਤਕਰੀਬਨ ਜਿਹੜੀਆਂ ਬੱਸਾਂ ਨੇ ਉਹਦੇ ਸਵਾ ਕਰੋੜ ਰੁਪਈਆ ਕਿਰਾਏ ਦਾ ਖਰਚਾ ਹੋ ਗਿਆ, ਜਿਹੜਾ ਲੋਕਾਂ ਨੇ ਪਿੰਡ ਕਾਈਆਂ ਨੇ ਆਧਾਰ ਪੈਸੇ ਚੱਕ ਚੱਕ ਕੇ ਬੱਸਾਂ ਲਿਆਂਦੀਆਂ ਨੇ। ਇਹ ਹੁਣ ਗਾਂਹ ਫੰਡ ਇਕੱਠਾ ਕਰਕੇ ਪੂਰਾ ਕਰਨਾ। ਅਸੀਂ ਕਿਹਾ ਸੀ ਵੀ ਲੈ ਲਓ ਯਾਰ, ਕਿਸੇ ਕਮੇਟੀ ਤੋਂ ਲੈ ਲਓ, ਟੂਰਨਾਮੈਂਟ ਕਮੇਟੀ ਵਾਲਿਆਂ ਤੋਂ ਲੈ ਲਓ, ਕਿਸੇ ਗੁਰਦੁਆਰੇ ਕਮੇਟੀ ਤੋਂ ਉਧਾਰੇ ਫੜ ਲਓ, ਕਿਸੇ ਹੋਰ ਕਮੇਟੀ ਤੋਂ ਉਧਾਰੇ ਫੜ ਲਓ। ਐਂ ਜਿਹੜੀਆਂ ਆਹ ਭੈਣਾਂ ਆਈਆਂ ਨੇ ਸਾਰੀਆਂ, ਇਹ ਭੈਣਾਂ ਉਹਨਾਂ ਬੱਸਾਂ ਦੇ ਵਿੱਚ ਆਪਣੇ ਰਾਸ਼ਨ ਪਾਣੀ ਨਾਲ ਲੈ ਕੇ ਆਈਆਂ ਨੇ। ਯਾਨੀ ਰਾਤ ਦੋ ਵਜੇ ਇਹਨਾਂ ਨੇ ਆਪਦਾ ਰਾਸ਼ਨ ਪਾਣੀ ਬਣਾ ਕੇ ਇਹਨਾਂ ਨੇ ਗੱਡੀਆਂ ਰੋਹਤਕ ਤੋਂ ਤੇ ਸਾਂਪਲਾ ਮੰਡੀ ਤੋਂ ਮਾਰਚ ਕਰਨੀਆਂ।
ਅੱਛਾ, ਸਰਕਾਰ ਦੇ ਲਈ ਕਿੱਦਾਂ ਦੀ ਚੁਣੌਤੀ ਮੰਨਦੇ ਹੋ ਤੇ ਜਨਤਾ ਨੂੰ, ਲੋਕਾਂ ਨੂੰ ਕਿੱਦਾਂ ਦਾ ਸੁਨੇਹਾ ਮੰਨਦੇ ਹੋ ਅੱਜ ਦਾ ਇਹ ਇਕੱਠ?
ਜਨਤਾ ਨੂੰ, ਸਰਕਾਰ ਨੂੰ ਤਾਂ ਇਹ ਹੈ ਵੀ ਸਰਕਾਰ ਦੇ ਵਾਸਤੇ ਤਾਂ ਇਹ ਹੈ ਵੀ ਜਨਤਾ ਤੁਹਾਡੀ ਜਿਹੜੀ ਹੁਣ ਤੱਕ ਦੀ ਕਾਰਗੁਜ਼ਾਰੀ ਦਸਾਂ ਸਾਲ ਦੀ, ਇਹਦੇ ਤੋਂ ਨਿਰਾਸ਼ਤਾ ਇਹਨਾਂ ਦੇ ਵਿੱਚ ਹੈਗੀ ਆ। ਤੁਸੀਂ ਹੁਣ ਤੱਕ ਜੋ ਇਹਨਾਂ ਵਾਸਤੇ ਕੀਤਾ ਉਹ ਸਫੀਸ਼ੀਐਂਟ ਨਹੀਂ। ਤੁਸੀਂ ਕਾਰਪੋਰੇਟਾਂ ਨੂੰ ਮੁਨਾਫੇ ਦਿਵਾਉਂਦੇ ਹੋ, ਇਹਨਾਂ ਦੀ ਜੇਬਾਂ ਚੋਂ ਕੱਢ ਕੇ ਤੁਸੀਂ ਉਹਨਾਂ ਦੀ ਜੇਬਾਂ 'ਚ ਪਾਤਾ। ਇਹ ਜਿਹੜੀ ਪਾਲਿਸੀ ਹੈ ਇਹ ਲੋਕਾਂ ਦੇ ਪਸੰਦ ਨਹੀਂ। ਸਰਕਾਰ ਨੂੰ ਤਾਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ। ਤੇ ਲੋਕਾਂ ਦੇ ਵਿੱਚ ਇਹ ਹੈ ਵੀ ਭਰਾਵੋ, ਸਰਕਾਰਾਂ ਕਦੇ ਨਹੀਂ ਮੰਨਦੀਆਂ ਹੁੰਦੀਆਂ। ਸਰਕਾਰਾਂ ਨੇ ਪਿੱਛੇ ਖਬਰਾਂ ਲੱਗੀਆਂ ਨੇ ਵੀ ਬਾਈ ਹਜ਼ਾਰ ਕਰੋੜ ਰੁਪਈਆ ਇਹਨਾਂ ਨੂੰ ਕਾਰਪੋਰੇਟਾਂ ਨੇ ਫੰਡਿੰਗ ਦੇ ਰੂਪ ਦੇ ਵਿੱਚ ਦਿੱਤਾ, ਜਿਹਦਾ ਸਭ ਤੋਂ ਵੱਧ ਫੰਡ ਜਿਹਨੂੰ ਬੀਜੇਪੀ ਬੀਜੇਪੀ ਨੇ ਦਿੱਤਾ। ਜਿਹੜੇ ਕਾਰਪੋਰੇਟ ਬਾਈ ਬਾਈ ਹਜ਼ਾਰਾਂ ਕਰੋੜ ਰੁਪਈਆ ਫੰਡ ਫੰਡਿੰਗ ਦੇ ਰੂਪ ਦੇ ਵਿੱਚ ਇਹਨਾਂ ਨੂੰ ਦਿੰਦੇ ਨੇ, ਫਿਰ ਇਹ ਉਹਨਾਂ ਦੀ ਗੱਲ ਕਰਨਗੇ ਤੁਹਾਡੀ ਸਰਕਾਰ ਕਿਵੇਂ ਹੋਈ? ਇਹ ਤਾਂ ਜਿਹੜੀਆਂ ਨੀਤੀਆਂ ਬਣਾਉਂਦੇ ਨੇ ਉਹਨਾਂ ਦੇ ਪੱਖ ਦੀਆਂ ਬਣਾਉਂਦੇ, ਤੁਹਾਡੀਆਂ ਜੇਬਾਂ ਚੋਂ ਕੱਢ ਕੇ ਉਹਨਾਂ ਦੀ ਜੇਬਾਂ 'ਚ ਪਾਉਂਦੇ ਨੇ। ਇਸੇ ਤਰ੍ਹਾਂ ਵਿੱਦਿਆ ਵੇਚਤੀ, ਇਸੇ ਤਰ੍ਹਾਂ ਸਿਹਤ ਸੇਵਾਵਾਂ ਵੇਚੀਆਂ ਨੇ, ਇਸੇ ਤਰ੍ਹਾਂ ਬਿਜਲੀ ਬੋਰਡ ਗਿਆ, ਇਸੇ ਤਰ੍ਹਾਂ ਤੁਹਾਡੀਆਂ ਜ਼ਮੀਨਾਂ ਜਾਣਗੀਆਂ।
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਮੰਗਾਂ ਰੱਖੀਆਂ ਨੇ, ਕਰਜ਼ਾ ਮੁਕਤੀ ਦੀ ਵੀ ਉਹਦੇ ਚ ਮੰਗ ਹੈ, ਕੀ ਸਰਕਾਰਾਂ ਜਿਹੜੀਆਂ ਨੇ ਉਹ ਸਰਕਾਰਾਂ ਵੀ ਕਹਿੰਦੀਆਂ ਨੇ ਅਸੀਂ ਲੋਕਾਂ ਦੇ ਨਾਲ ਆ, ਅਸੀਂ ਕਿਸਾਨਾਂ ਦੇ ਆਪਦੇ ਆ?
ਇੰਨੀ ਕੁ ਜ਼ਰੂਰ ਕਹਿ ਦਿੰਦੇ ਨੇ ਵੀ ਦੋ ਹਜ਼ਾਰ ਪੱਚੀ ਤੱਕ ਤੁਹਾਨੂੰ ਇਹ ਪੀਡੀਐਸ ਸਕੀਮ ਹੈ, ਜਨਤਕ ਵੰਡ ਪ੍ਰਣਾਲੀ ਸਕੀਮ ਹੈ, ਇਹ ਲਾਗੂ ਰਹੂਗੀ। ਉਹਦੇ ਤੇ ਸਤਾਰਾਂ ਲੱਖ ਕਰੋੜ ਰੁਪਇਆ ਇੱਕ ਸਾਲ ਦੇ ਵਿੱਚ ਖਰਚਣ ਨੂੰ ਤਾਂ ਤਿਆਰ ਨੇ, ਤਾਂ ਕਿ ਇਹ ਤੁਹਾਡੇ ਮੰਗ ਤੇ ਮੰਗ ਤੇ ਹੀ ਰਹਿਣ, ਇਹ ਗਾਂਹ ਜਾ ਕੇ ਆਪਦੇ ਹੱਥਾਂ ਨਾਲ ਕੰਮ ਕਰਕੇ ਆਪਦੀ ਰੋਟੀ ਨਾ ਕਿਤੇ ਕਮਾ ਕੇ ਖਾ ਲੈਣ। ਇਹੋ ਜਿਹੀ ਕੋਈ ਪਾਲਿਸੀ ਨਹੀਂ। ਆਹ ਕਿੱਤੇ ਦੇ ਵਿੱਚੋਂ ਵੀ ਇਹ ਸਾਹ ਲੈਣ, ਜਿਉਂਦੇ ਰਹਿਣ, ਮਰ ਤਾਂ ਨਾ ਜਾਣ, ਰੋਟੀ ਦਾ ਇਹ ਖਾਣ, ਪਰ ਇਦੋਂ ਗਾਂਹ ਇਹਨਾਂ ਦੀਆਂ ਜਿਹੜੀਆਂ ਆਸਾਂ ਮੰਗਾਂ ਅਰਮਾਨ ਨੇ ਉਹ ਨਾ ਪੂਰੇ ਹੋ ਜਾਣ। ਇਹਨਾਂ ਨੂੰ ਬਸ ਉਨਾ ਕੀ ਮੁਨਾਫਾ ਦਿਓ ਜਿੰਨੇ ਕੁ ਇਹਨਾਂ ਦਾ ਘਰ ਚੱਲ ਸਕਦਾ ਹੋਵੇ। ਜਿਹੜੀਆਂ ਆਹ ਨੀਤੀਆਂ ਨੇ ਜਾਣੀ ਇਹ ਮਾੜੀਆਂ ਨੇ। ਜਿੰਨਾ ਚਿਰ ਤੱਕ ਕਿਸਾਨਾਂ ਤੇ ਮਜ਼ਦੂਰਾਂ ਨੂੰ ਡਿਵੈਲਪਮੈਂਟ ਨਹੀਂ ਕੀਤੀ ਜਾਂਦੀ, ਇਹਨਾਂ ਨੂੰ ਕੰਮ ਨਹੀਂ ਮਿਲਦਾ, ਇਹਨਾਂ ਦੇ ਹੱਥਾਂ ਨੂੰ, ਇਹਨਾਂ ਦੇ ਕਿੱਤੇ 'ਚ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਉਹਨਾਂ ਤੇ ਨਾ ਆਰਥਿਕ ਸੰਕਟ ਹੈ ਜਿਹੜਾ ਦੇਸ਼ ਦਾ ਦੁਨੀਆ ਦੇ ਵਿੱਚ ਇਹ ਖੜੇ ਰਹੂ।
ਇੱਕ ਬਹੁਤ ਵੱਡਾ ਸਵਾਲ ਹੈ ਚਰਚਾ 'ਚ ਚੱਲ ਰਿਹਾ ਕਿ ਵੇਖੋ ਜੀ, ਉਹਨਾਂ ਨੂੰ ਤਾਂ ਸ਼ੰਭੂ ਖਨੌਰੀ ਰੋਕਿਆ, ਇਹਨਾਂ ਨੂੰ ਸਰਕਾਰ ਨੇ ਮਨਜ਼ੂਰੀਆਂ ਦੇਤੀਆਂ। ਕਈ
ਅੱਜ ਦਾ ਕਹਿੰਦਾ ਵੀ ਇਹ ਬਹੁਤ ਮਾੜਾ ਕੰਮ ਹੈ, ਅੱਜ ਦਾ ਨਹੀਂ, ਇਹ ਤਾਂ ਉਹਨਾਂ ਨੇ ਬਾਰਾਂ ਤਰੀਕ ਨੂੰ ਜਦੋਂ ਪੱਥਰ ਲਾਏ ਨੇ, ਸਾਡੀ ਤੁਸੀਂ ਸਟੇਟਮੈਂਟ ਪੜ੍ਹ ਲਓ, ਅਸੀਂ ਤਾਂ ਦੂਜੇ ਦਿਨ ਹੀ ਕਿਹਾ ਵੀ ਤੁਹਾਡਾ ਇਹ ਬਹੁਤ ਮਾੜਾ ਕੰਮ ਹੈ।
ਤੇ ਉੱਥੇ ਜਿਹੜਾ ਉੱਥੇ ਅਥਰੂ ਗੈਸ ਦੇ ਗੋਲੇ ਸਿੱਟੇ ਨੇ, ਅਸੀਂ ਤਾਂ ਉਹਦੀ ਨਿਖੇਧੀ ਕੀਤੀ ਹੈ। ਅੱਜ ਤਾਂ ਵਿਰੋਧ ਦੇ ਵਿੱਚ ਪ੍ਰਦਰਸ਼ਨ ਵੀ ਕੀਤੇ ਨੇ ਅਸੀਂ।
ਤੁਹਾਨੂੰ ਮਨਜ਼ੂਰੀ ਕਿਉਂ ਦਿੱਤੀ, ਇਹਦਾ ਕੀ ਕਾਰਨ ਮੰਨਦੇ ਹੋ?
ਦੇਖੋ ਜੀ, ਮਨਜ਼ੂਰੀ ਅਸੀਂ ਚਿੱਠੀਆਂ ਦਿੱਤੀ ਹੈ, ਅਸੀਂ ਮੰਗੀ ਹੈ ਮਨਜ਼ੂਰੀ। ਸਾਡੀ ਕਮੇਟੀ ਜਿਹੜੀ ਐਸਕੇਐਮ ਦੀ ਕਮੇਟੀ ਬਣੀ ਸੀ, ਅਸੀਂ ਕਿਹਾ ਵੀ ਸਾਡਾ ਹਰ ਹੱਕ ਹੈ, ਦੱਸੋ ਕਿਉਂ ਨਹੀਂ ਅਧਿਕਾਰ? ਜੇ ਸਾਨੂੰ ਅਧਿਕਾਰ ਨਹੀਂ ਦਿੰਦੇ ਫਿਰ ਕੋਰਟ ਚੈਲੰਜ ਕਰਾਂਗੇ ਅਸੀਂ ਤੁਹਾਨੂੰ। ਜੇ ਤੁਸੀਂ ਅਧਿਕਾਰ ਨਹੀਂ ਦਿੰਦੇ ਫਿਰ ਅਸੀਂ ਸਰਹੱਦਾਂ ਤੇ ਬੈਠਾਂਗੇ। ਫਿਰ ਅਸੀਂ ਐ ਵੀ ਐਸੇ ਮੁੜਨ ਵਾਲੇ ਨਹੀਂ, ਫਿਰ ਮੋਰਚੇ ਵੱਡੇ ਲੱਗਣਗੇ ਦੋ ਹਜ਼ਾਰ ਚੌਵੀ ਦੇ ਵਿੱਚ, ਕਿਤੇ ਦੋ ਹਜ਼ਾਰ ਇੱਕੀ ਮੁੜ ਕੇ ਨਾ ਬਣ ਜੇ। ਇਹ ਸਰਕਾਰ ਨੂੰ ਚਿੰਤਾ ਹੋਣੀ, ਕਿਉਂਕਿ ਸਾਡੀ ਸਟੇਟਮੈਂਟ ਹੀ ਸਾਡਾ ਇਰਾਦਾ ਸੀ, ਸਾਡੀ ਜਥੇਬੰਦੀ ਨੇ ਫੈਸਲਾ ਕੀਤਾ ਹੋਇਆ ਸੀ ਵੀ ਜੇ ਇਹ ਨਹੀਂ ਰੁਕਣਗੇ ਸਰਹੱਦਾਂ ਤੇ ਅਸੀਂ ਵਾਪਸ ਨਹੀਂ ਮੁੜਦੇ, ਅਸੀਂ ਸਰਹੱਦਾਂ ਤੇ ਬੈਠਾਂਗੇ। ਆਪਣੀ ਜਥੇਬੰਦੀ ਨੇ ਫੈਸਲਾ ਕੀਤਾ ਸੀ। ਚਲੋ ਅਸੀਂ ਉਹ ਹੋ ਸਕਦਾ ਸਰਕਾਰ ਨੂੰ ਇਸ ਗੱਲ ਦਾ ਦਾਬਾ ਹੋਵੇ ਵੀ ਜੇ ਜਥੇਬੰਦੀਆਂ ਨੇ ਫਿਰ ਸਰਹੱਦਾਂ ਘੇਰ ਲਿਆ, ਗਾਜੀਪੁਰ ਘੇਰ ਲਿਆ, ਸ਼ਾਹਜਹਾਂ ਘੇਰ ਲਿਆ, ਮਹਾਰਾਸ਼ਟਰ ਵਾਲੇ ਨੇ ਕੋਈ ਮੋਰਚਾ ਲਾ ਲਿਆ, ਵੱਡੇ ਮੋਰਚੇ ਲਾ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਸਿਆਸੀ ਤੌਰ ਤੇ ਵੱਡਾ ਨੁਕਸਾਨ ਹੋ, ਜਿਹਦੇ ਕਰਕੇ ਇਹਨੂੰ ਅੱਗੇ ਦੇਣੀ।
ਮਤਲਬ ਸਰਕਾਰ ਨੇ ਜਿਹੜੀ ਮਨਜ਼ੂਰੀ ਦਿੱਤੀ ਆ ਉਹ ਕਿਸਾਨ ਤਾਕਤ ਦੇ ਦਬਾਅ ਸਦਕਾ ਹੈ।
ਬਿਲਕੁਲ ਇਹ ਦਬਾਅ ਸਦਕਾ, ਨਹੀਂ ਤਾਂ ਇਹ ਗੱਲ ਹੀ ਨਹੀਂ ਸੀ ਬਣਨੀ। ਕੌਣ ਆਉਣ ਦਿੰਦਾ ਸੀ ਇੱਥੇ ਜੀ? ਸਾਡੀਆਂ ਬੱਸਾਂ ਆ ਜਾਂਦੀਆਂ ਇੱਥੇ ਲਾਲ ਕਿਲੇ 'ਚ, ਕਦੇ ਪਹਿਲਾਂ ਦੇਖਿਆ ਰਾਮਲੀਲਾ ਗਰਾਊਂਡ ਦੇ ਵਿੱਚ ਸਾਡੀ ਦੋ ਢਾਈ ਸੌ ਬੱਸ ਖੜੀ ਹੈ, ਕਦੇ ਇੱਥੇ ਵੜਨ ਦੇਣਾ ਸੀ ਇਹਨਾਂ ਨੇ ਕਿਤੇ? ਇਹ ਦਬਾਅ ਸਦਕਾ।
ਅੱਛਾ, ਅੱਜ ਦੀ ਇਹ ਜਿਹੜੀ ਮਹਾ ਰੈਲੀ ਹੈ, ਪੂਰੇ ਦੇਸ਼ ਦੇ ਅਠਾਈ ਸੂਬਿਆਂ ਦੇ ਕਿਸਾਨਾਂ ਨੂੰ ਇਹ ਕੀ ਸੁਨੇਹਾ ਦਊਗੀ?
ਸੁਨੇਹਾ ਇਹ ਦੇਊਗੀ ਵੀ ਲੜੇ ਤੋਂ ਬਿਨਾਂ ਗੁਜ਼ਾਰਾ ਨਹੀਂ ਬਾਈ, ਆ ਲੜਨਾ ਪੈਣਾ, ਸਰਕਾਰ ਤੋਂ ਝਾਕ ਨਾ ਕਰੋ। ਜਿਹੜੀ ਅਸੀਂ ਆਹ ਸਾਰੀ ਇਹ ਸੁਨੇਹਾ ਸੁਨੇਹਾ ਦਿਓ ਵੀ ਲੜਾਈ ਤੋਂ ਬਗੈਰ ਕੁਝ ਨਹੀਂ ਬਣਦਾ, ਫੀਲਡ 'ਚ ਤਾਂ ਆਉਣਾ ਪੈਣਾ, ਇਕੱਲੇ ਮਰਦਾਂ ਨੂੰ ਨਹੀਂ, ਭੈਣਾਂ ਨੂੰ ਵੀ ਨਾਲ ਆਉਣਾ ਪੈਣਾ। ਭੈਣਾਂ ਸਾਨੂੰ ਇਹ ਸੁਨੇਹਾ ਦੇਣ ਜਾਣ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਉਗਰਾਹਾਂ ਸਾਹਿਬ ਨੂੰ, ਤੁਸੀਂ ਦੇਖ ਸਕਦੇ ਹੋ ਬਾਈ ਜੀ ਪਿੱਛੇ ਹੋਏ ਮਾੜਾ ਜਿਹਾ, ਇਹ ਬਹੁਤ ਵਿਸ਼ਾਲ ਇਕੱਠ ਜਿਹੜਾ ਹੈ ਅੱਜ ਇੱਕ ਵੰਗਾਰ ਬਣ ਕੇ ਦਿੱਲੀ ਦੀਆਂ ਬਰੂਹਾਂ ਤੇ ਆਣ ਖੜਾ ਹੋਇਆ। ਮੇਰਾ ਕੈਮਰੇ ਦਾ ਲੈਂਸ ਉੱਥੋਂ ਤੱਕ ਵਰਕ ਨਹੀਂ ਕਰੇਗਾ ਜਿੱਥੋਂ ਤੱਕ ਇਹ ਇਕੱਠ ਅੱਜ ਰਾਮਲੀਲਾ ਗਰਾਊਂਡ ਦੇ ਵਿੱਚ ਡਟਿਆ ਹੋਇਆ। ਇਹ ਤੁਸੀਂ ਦੇਖ ਸਕਦੇ ਹੋ, ਇਹ ਤੁਸੀਂ ਦੇਖ ਸਕਦੇ ਹੋ ਦਿੱਲੀ ਵੱਲ ਇਹ ਅੱਠ ਸੌ ਗੱਡੀਆਂ ਦਾ ਕਾਫਲਾ ਲੈ ਕੇ ਉਗਰਾਹਾਂ ਜਥੇਬੰਦੀ ਦਿੱਲੀ ਵੱਲ ਕੂਚ ਕਰ ਚੁੱਕੀ ਹੈ। ਇਹਦੇ ਵਿੱਚ ਕਿਸਾਨ ਵੀ ਨੇ, ਕਿਸਾਨ ਭੈਣਾਂ ਵੀ ਨੇ, ਇਹ ਬੱਚੀਆਂ ਵੀ ਨੇ, ਇਹ ਗੱਭਰੂ ਵੀ ਨੇ, ਇਹ ਬਾਬੇ ਵੀ ਨੇ। ਤੁਸੀਂ ਦੇਖ ਸਕਦੇ ਹੋ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਇਹ ਸੈਂਕੜੇ ਬੱਸਾਂ ਦਾ ਕਾਫਲਾ ਜਿਹੜਾ ਹੈ ਇਹ ਦਿੱਲੀ ਵੱਲ ਉਗਰਾਹਾਂ ਜਥੇਬੰਦੀ ਨੇ ਰਵਾਨਾ ਕੀਤਾ ਹੈ। ਤੁਸੀਂ ਦੇਖੋ ਲਗਭਗ ਅੱਠ ਸੌ ਬੱਸਾਂ ਉਗਰਾਹਾਂ ਜਥੇਬੰਦੀ ਨੇ ਕਿਰਾਏ ਤੇ ਕੀਤੀਆਂ ਨੇ। ਬੱਸਾਂ ਤੋਂ ਇਲਾਵਾ ਸੈਂਕੜੇ ਹੋਰ ਵਹੀਕਲ ਵੀ ਕੱਲੀ ਉਗਰਾਹਾਂ ਜਥੇਬੰਦੀ ਦੇ ਨੇ। ਇਹਦੇ ਨਾਲ ਹੀ ਸੰਯੁਕਤ ਕਿਸਾਨ ਮੋਰਚੇ ਦੀਆਂ ਬਾਕੀ ਜਥੇਬੰਦੀਆਂ ਦੇ ਵੀ ਸੈਂਕੜੇ ਹਜ਼ਾਰਾਂ ਵਹੀਕਲ ਜਿਹੜੇ ਨੇ ਉਹ ਦਿੱਲੀ ਵੱਲ ਚਾਲੇ ਪਾ ਚੁੱਕੇ ਨੇ ਔਰ ਟ੍ਰੇਨਾਂ ਦੇ ਰਾਹੀਂ, ਗੱਡੀਆਂ ਦੇ ਰਾਹੀਂ ਵੀ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਨੇ ਉਹ ਪਹੁੰਚ ਰਹੇ ਨੇ। ਪਿੱਛੇ ਤੱਕ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਏਗੀ ਇਹ ਝੰਡੇ ਲੱਗੀਆਂ ਬੱਸਾਂ ਨੇ ਔਰ ਇਹ ਕਹਿੰਦੇ ਨੇ ਕਿ ਅਸੀਂ ਮੋਦੀ ਹਕੂਮਤ ਦਾ ਭੁਲੇਖਾ ਕੱਢਣ ਦੇ ਲਈ ਅਸੀਂ ਦਿੱਲੀ ਜਾ ਰਹੇ ਹਾਂ। ਇਹ ਕਹਿੰਦੇ ਨੇ ਸਾਡੀ ਵੰਗਾਰ ਹੈ ਦਿੱਲੀ ਨੂੰ, ਸਾਡੀ ਵੰਗਾਰ ਹੈ ਕੇਂਦਰ ਸਰਕਾਰ ਨੂੰ ਕਿ ਅਸੀਂ ਨਾ ਕਦੇ ਝੁਕੇ ਹਾਂ, ਨਾ ਝੁਕਾਂਗੇ, ਨਾ ਕਦੇ ਦਬੇ ਹਾਂ, ਨਾ ਦਬਾਂਗੇ। ਤੁਸੀਂ ਦੇਖ ਸਕਦੇ ਹੋ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਦਿੱਲੀ ਜਾਣ ਵਾਲੀਆਂ ਬੱਸਾਂ ਦਾ ਕਾਫਲਾ ਜਿਹੜਾ ਉਹ ਨਜ਼ਰ ਆ ਰਿਹਾ ਔਰ ਇਹ ਬੱਸਾਂ ਭਰੀਆਂ ਹੋਈਆਂ ਨੇ ਬਿਲਕੁਲ। ਤੁਸੀਂ ਦੇਖੋ ਜਿੱਥੋਂ ਤੱਕ ਨਜ਼ਰ ਜਾਏਗੀ, ਇਹ ਬੱਸਾਂ ਦਾ ਕਾਫਲਾ ਜਿਹੜਾ ਹੈ ਉਹ ਦੋਨੋਂ ਤਰਫ, ਇੱਧਰ ਵੀ ਦੋਨਾਂ ਪਾਸੇ ਕੈਮਰਾ ਘੁਮਾਉਣਾ ਹੁਣ, ਪਿੱਛੇ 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 ਦੋਨੇ ਜਣੇ ਪਿੱਛੇ ਜੋ ਮੈਂ ਬੋਲਦਾ। ਹੂੰ ਹੂੰ ਚਲੋ, ਤੁਸੀਂ ਦੇਖ ਸਕਦੇ ਹੋ ਅੱਗੇ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਔਰ ਇੱਧਰ ਪਿੱਛੇ ਜਿੱਥੋਂ ਤੱਕ ਨਜ਼ਰ ਜਾਂਦੀ ਹੈ, ਦੋਨਾਂ ਪਾਸੇ ਬੱਸਾਂ ਦਾ ਵੱਡਾ ਕਾਫਲਾ ਦਿੱਲੀ ਵੱਲ ਰਵਾਨਾ ਹੋ ਰਿਹਾ ਹੈ ਔਰ ਬੱਸਾਂ ਬਿਲਕੁਲ ਭਰੀਆਂ ਹੋਈਆਂ ਨੇ। ਅੰਦਰ ਬਾਬੇ ਵੀ ਨੇ, ਅੰਦਰ ਗੱਭਰੂ ਵੀ ਨੇ, ਤੁਸੀਂ ਦੇਖੋ ਭੈਣਾਂ ਵੀ ਨੇ ਔਰ ਨਾਲ ਹੀ ਨਾਲ ਜਿਹੜੇ ਸਾਰੇ ਰਲ ਕੇ ਦਿੱਲੀ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇਹ ਬਾਪੂ ਪੂਰੇ ਜੋਸ਼ 'ਚ ਨੇ ਔਰ ਦਿੱਲੀ ਵੱਲ ਚਾਲੇ ਪਾ ਦਿੱਤੇ ਹੋਏ ਨੇ। ਇਹ ਕਾਫਲਾ ਉਗਰਾਹਾਂ ਜਥੇਬੰਦੀ ਦਾ ਹੈ। ਅੱਠ ਸੌ ਬੱਸਾਂ ਤੋਂ ਵੱਧ ਵਹੀਕਲ ਲੈ ਕੇ ਕੱਲੀ ਉਗਰਾਹਾਂ ਜਥੇਬੰਦੀ ਜਾ ਰਹੀ ਹੈ ਤੇ ਇਹਦੇ ਨਾਲ ਹੀ ਸੰਯੁਕਤ ਮੋਰਚੇ ਦੀਆਂ ਬਾਕੀ ਜਥੇਬੰਦੀਆਂ ਵੀ ਸ਼ਾਮਲ।